ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਬਾਰ ਐਸੋਸੀਏਸ਼ਨ ਨਵਾਂਸ਼ਹਿਰ ਦੇ ਪ੍ਰਧਾਨ ADVOCATE SHAMSHER SINGH JHIKKA ਵੱਲੋਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹੋਏ ਕ੍ਰਿਸ਼ਨ ਨਗਰ ਬੰਗਾ ਵਿਖੇ ਆਪਣੇ ਨਵੇਂ ਗ੍ਰਹਿ ਵਿੱਚ ਗ੍ਰਹਿ ਪ੍ਰਵੇਸ਼ ਕੀਤਾ ਗਿਆ। ਸੁਖਮਨੀ ਸਾਹਿਬ ਦੇ ਪਾਠ ਉਪਰੰਤ ਰਾਗੀ ਜਥੇ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਕੀਤਾ ਗਿਆ ਅਤੇ ਇਸ ਮੌਕੇ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕ੍ਰਿਸ਼ਨ ਸਿੰਘ ਰੋੜੀ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ, ਨੇਤਾ ਅਤੇ ਸਮਾਜ ਸੇਵਕ ਉਹਨਾਂ ਨੂੰ ਵਧਾਈ ਦੇਣ ਪਹੁੰਚੇ ਅਤੇ ਇਸ ਮੌਕੇ ADVOCATE SHAMSHER SINGH JHIKKA ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ। ਦੇਖੋ ਬੰਗਾ ਤੋਂ Punjab 78 TV ਦੀ ਇਹ ਰਿਪੋਰਟ। Punjab 78 TV ਦੇ ਚੀਫ ਮਨਜਿੰਦਰ ਸਿੰਘ ਅਤੇ ਸਮੁੱਚੀ ਟੀਮ ਵੱਲੋਂ ਵੀ ADVOCATE SHAMSHER SINGH JHIKKA ਅਤੇ ਉਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਵਧਾਈ ਹੋਵੇ।
ਸਾਡੇ ਸਮਾਜ ਨੇ ਧੀਆਂ ਪੁੱਤਾਂ ਨੂੰ ਜਿਹੜਾ ਆ ਵੱਖ-ਵੱਖ ਵਰਗਾਂ 'ਚ ਵੰਡਿਆ, ਜਿਹਦੇ ਵਿੱਚ ਕਪੁੱਤਰ, ਪੁੱਤਰ ਤੇ ਸਪੁੱਤਰ ਆਉਂਦਾ। ਮੈਂ ਸਮਝਦਾ ਕਿ ਸਰਦਾਰ ਗਿਆਨ ਸਿੰਘ ਝਿੱਕਾ ਸਾਹਿਬ ਦੇ ਸਪੁੱਤਰ ਨੇ, ਜਿਹੜੇ ਕਿ ਇਸ ਟਾਈਮ ਸਰਦਾਰ ਸ਼ਮਸ਼ੇਰ ਸਿੰਘ ਜੀ ਝਿੱਕਾ ਸਾਹਿਬ ਬਾਰ ਕੌਂਸਲ ਜਿਹੜੀ ਹੈ ਨਵਾਂਸ਼ਹਿਰ ਉਹਦੇ ਪ੍ਰੈਜ਼ੀਡੈਂਟ ਵੀ ਨੇ। ਇਹਨਾਂ ਨੇ ਆਪਣੇ ਮਾਂ-ਬਾਪ ਦਾ ਨਾਮ ਜਿਹੜਾ ਆ ਉਹ ਰੋਸ਼ਨ ਕੀਤਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ ਔਰ ਅੱਜ ਨਵੇਂ ਸਾਲ ਦੇ 2025 ਦੇ ਜਿੱਥੇ ਮੁਬਾਰਕਬਾਦ, ਉੱਥੇ ਹੀ ਇਹਨਾਂ ਨੂੰ ਜਿਹੜੇ ਨਵੇਂ ਮੰਦਿਰ ਬਣਾਏ ਨੇ, ਨਵਾਂ ਗ੍ਰਹਿ ਪ੍ਰਵੇਸ਼ ਕੀਤਾ, ਉਹਦੀ ਮੈਂ ਬਹੁਤ-ਬਹੁਤ ਮੁਬਾਰਕਬਾਦ, ਬਹੁਤ-ਬਹੁਤ ਵਧਾਈ ਦਿੰਦਾ। ਸਭ ਤੋਂ ਜਿਹੜੀ ਹੈ ਪ੍ਰੇਰਨਾ ਲੈਣੀ ਚਾਹੀਦੀ ਹੈ। ਅੱਜ ਦੁਨੀਆ ਦੀ ਕੋਈ ਵੀ ਮੰਜ਼ਿਲ ਉਹ ਦੂਰ ਨਹੀਂ ਹੈ ਜਿਹੜੀ ਅਸੀਂ ਸਰ ਕਰਨਾ ਚਾਹੁੰਦੇ ਹਾਂ। ਉਹਦੇ ਲਈ ਸਾਨੂੰ ਤਿੰਨ ਸ਼ਬਦ ਮੈਂ ਸਮਝਦਾ ਕਿ ਰੱਖਣੇ ਚਾਹੀਦੇ ਨੇ, ਲੱਲਾ, ਗੱਗਾ ਤੇ ਨੰਨਾ। ਲਗਨ ਦੇ ਨਾਲ ਜਦੋਂ ਅਸੀਂ ਕਿਸੇ ਵੀ ਕੰਮ ਦੇ ਮਗਰ ਪਵਾਂਗੇ ਤੇ ਉਹ ਕੰਮ ਨੂੰ ਆਪਾਂ ਸਿਰੇ ਪਹੁੰਚਾਂਗੇ, ਜਿਵੇਂ ਝਿੱਕਾ ਸਾਹਿਬ ਪਹੁੰਚੇ।
ਬਹੁਤ ਬਹੁਤ ਮੁਬਾਰਕਾਂ ਜੀ। ਝਿੱਕਾ ਸਾਹਿਬ ਨੇ ਇਨਵਾਈਟ ਕੀਤਾ ਸੀਗਾ ਜੀ। ਅੱਜ ਇਹਨਾਂ ਨੇ ਆਪਣੇ ਗ੍ਰਹਿ ਪ੍ਰਵੇਸ਼ ਦੀ ਜਿਹੜੀ ਸ਼੍ਰੀ ਗਣੇਸ਼ ਕੀਤਾ ਹੈਗਾ ਤੇ ਬੜੇ ਭਾਗਾਂ ਦੇ ਨਾਲ ਇਹ ਮੌਕੇ ਮਿਲਦੇ ਹੈਗੇ ਆ, ਕਿਉਂਕਿ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੁੱਲੀ ਗੁੱਲੀ ਤੇ ਜੁੱਲੀ ਇਹ ਤਿੰਨ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਬਹੁਤ ਬਹੁਤ ਵਧਾਈ ਹੈ ਜੀ ਝਿੱਕਾ ਸਾਹਿਬ ਨੂੰ, ਐਡਵੋਕੇਟ ਸਾਹਿਬ ਨੂੰ, ਤੇ ਆਪਣੀ ਪਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਅਸੀਂ ਮੇਰੇ ਨਾਲ ਮਾਨ ਸਾਹਿਬ, ਭਾਟੀਆ ਸਾਹਿਬ, ਡਾਕਟਰ ਸਾਹਿਬ, ਅਸੀਂ ਸਾਰੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਰ ਕੌਂਸਲ ਦੇ ਅਧਿਅਕਸ਼ ਸ਼ਮਸ਼ੇਰ ਸਿੰਘ ਝਿੱਕਾ ਜੀ, ਸਾਡੇ ਛੋਟੇ ਵੀਰ, ਉਹਨਾਂ ਦੇ ਗ੍ਰਹਿ ਪ੍ਰਵੇਸ਼ 'ਤੇ ਉਹਨਾਂ ਨੂੰ ਵਧਾਈ ਦੇਣ ਵਾਸਤੇ ਆਏ ਹਾਂ ਅਤੇ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਅਤੇ ਇਸ ਖੁਸ਼ੀ ਦੇ ਮੌਕੇ 'ਤੇ ਸ਼ਾਮਿਲ ਕੀਤਾ। ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਉਹ ਸਾਡੇ ਵਾਰਡ 'ਚ ਆਏ ਆ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਆ ਤੇ ਅਸੀਂ ਇਹਨਾਂ ਦੇ ਨਾਲ ਮਿਲ ਕੇ ਜਿੱਦਾਂ ਦਾ ਵੀ ਹੋਊਗਾ ਅਸੀਂ ਕੰਮ ਕਰਾਂਗੇ ਤੇ ਸਾਨੂੰ ਬੜੀ ਬਹੁਤ ਖੁਸ਼ੀ ਆ ਵੀ ਉਹ ਸਾਡੇ ਹਲਕੇ 'ਚ, ਸਾਡੇ ਏਰੀਏ 'ਚ ਆਏ ਆ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਤੇਜਪਾਲ ਜੀ, ਤੁਸੀਂ ਗੱਲ ਕੀਤੀ ਆ ਵੀ ਤੁਹਾਡੇ ਵਾਰਡ ਦੇ ਵਿੱਚ ਆਏ ਨੇ, ਤੁਹਾਡੇ ਮਹੱਲੇ ਦੇ ਵਿੱਚ ਆਏ ਨੇ, ਤੇ ਕਿੱਦਾਂ ਦੇ ਸਹਿਯੋਗ ਦੀ ਆਸ ਰੱਖਦੇ ਹੋ?
ਮੈਂ ਇਹਨਾਂ ਤੋਂ ਜੀ ਇੱਕ ਜੋ ਛੋਟਾ ਭਰਾ ਕਰਦਾ, ਜੋ ਮੇਰੇ ਵੱਲੋਂ ਜਾਂ ਜੋ ਵੱਡਾ ਭਰਾ ਕਰਦਾ, ਉੱਦਾਂ ਦਾ ਸਹਿਯੋਗ ਅਸੀਂ ਇੱਕ ਦੂਜੇ ਨੂੰ ਦੇਵਾਂਗੇ ਜੀ।
ਬਿਲਕੁਲ ਸਰ।
ਹਰ ਵੇਲੇ ਡਟ ਕੇ ਖੜੇ ਆ ਜੀ ਨਾਲ, ਜਿੱਥੇ ਵੀ ਭਾਜੀ ਨੂੰ ਲੋੜ ਹੋਊਗੀ ਡਟ ਕੇ ਇਹਨਾਂ ਦੇ ਨਾਲ।
Thank you, ਧੰਨਵਾਦ ਜੀ।
ਸਾਰੀ ਵਾਹਿਗੁਰੂ ਵਧਾਈਆਂ ਬਹੁਤ ਹੀ ਅੱਜ ਸ਼ਮਸ਼ੇਰ ਸਿੰਘ ਨੂੰ ਸਾਡੇ ਵੱਲੋਂ।
ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੀਰ ਬਾਰ ਕੌਂਸਲ ਦੇ ਪ੍ਰਧਾਨ ਝਿੱਕਾ ਸਾਹਿਬ, ਇਹਨਾਂ ਨੇ ਨਵੇਂ ਗ੍ਰਹਿ 'ਚ ਪ੍ਰਵੇਸ਼ ਕੀਤਾ ਵਾ। ਸਾਡੀ ਸ਼ਿਵ ਸੈਨਾ ਵੱਲੋਂ ਬੀਜੇਪੀ ਪਾਰਟੀ ਸਾਡੇ ਵਿਸ਼ਾਲ ਜੀ ਆ, ਵਿਕਰਮ ਜੀ ਆ, ਸ਼ਿਵ ਸੈਨਾ ਸਾਡੇ ਜਸਵਿੰਦਰ ਜੀ ਆ। ਝਿੱਕਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਸ ਘਰ 'ਚ ਖੁਸ਼ੀਆਂ ਲਿਆਵੇ। ਜਿਸ ਵੀ ਆਸ ਨਾਲ ਝਿੱਕਾ ਸਾਹਿਬ ਇਸ ਪਰਿਵਾਰ 'ਚ ਗ੍ਰਹਿ 'ਚ ਪ੍ਰਵੇਸ਼ ਕੀਤਾ ਵਾ, ਇਹਨਾਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ।
ਬਹੁਤ ਮੁਬਾਰਕਾਂ ਸ਼ਿਵ ਸੈਨਾ ਪੰਜਾਬ ਵੱਲੋਂ। ਜੈ ਹਿੰਦ, ਜੈ ਭਾਰਤ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਸਾਡੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਸ਼ਮਸ਼ੇਰ ਸਿੰਘ ਝਿੱਕਾ ਜੀ ਦਾ ਜੋ ਨਵਾਂ ਗ੍ਰਹਿ ਨਿਵਾਸ ਦੇ ਉੱਪਰ ਅੱਜ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਗਿਆ ਸੀ, ਉਹਦੇ ਵਿੱਚ ਸਾਰੇ ਜ਼ਿਲ੍ਹੇ ਦੀਆਂ ਵੱਡੀਆਂ ਸ਼ਖਸੀਅਤਾਂ, ਧਾਰਮਿਕ, ਰਾਜਨੀਤਿਕ, ਸਮਾਜਿਕ ਸੰਗਠਨਾਂ ਨੇ ਆ ਕੇ ਸ਼ਮੂਲੀਅਤ ਕੀਤੀ ਹੈ। ਸੋ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਵੱਲੋਂ ਅੱਜ ਮੈਂ ਸ਼ਮਸ਼ੇਰ ਸਿੰਘ ਝਿੱਕਾ ਜੀ ਨੂੰ ਅੱਜ ਨੇ ਗ੍ਰਹਿ ਨਿਵਾਸ ਦੇ ਉੱਪਰ ਅੱਜ ਪਾਠ ਦੇ ਸੰਬੰਧ ਵਿੱਚ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਸ਼ੁਭਕਾਮਨਾਵਾਂ ਦਿੰਦਾ ਔਰ ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਕਰਦਾ, ਮਾਤਾ ਬਗਲਾ ਮੁਖੀ ਮੂਹਰੇ ਇਹੀ ਅਰਦਾਸ ਕਰਦਾ, ਇਸ ਘਰ ਦੇ ਉੱਪਰ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖੇ, ਖੁਸ਼ੀਆਂ ਦੇ ਖੇੜੇ ਆਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸ਼ਾਲ ਜੀ, ਇੱਕ ਗੱਲ ਜ਼ਰੂਰ ਦੱਸੋ, ਜਿਸ ਤਰ੍ਹਾਂ ਕਿ ਇਹ ਵੀ ਐਡਵੋਕੇਟ ਨੇ, ਤੁਸੀਂ ਵੀ ਐਡਵੋਕੇਟ ਹੋ ਔਰ ਬੜੀ ਛੋਟੀ ਉਮਰ ਦੇ ਵਿੱਚ ਇਹ ਆਪਣਾ ਐਸੋਸੀਏਸ਼ਨ ਦੇ ਪ੍ਰਧਾਨ ਵੀ ਬਣੇ ਨੇ, ਇਹ ਕਿੱਦਾਂ ਦਾ ਸਹਿਯੋਗ ਇਹਨਾਂ ਦਾ ਰਹਿੰਦਾ ਜਾਂ ਕੀ ਇਹਨਾਂ ਦੇ ਵਿੱਚ ਕੁਆਲਿਟੀਜ਼ ਨੇ?
ਜਦੋਂ ਤੁਸੀਂ ਸਾਫ਼ ਸੁਥਰੀ ਰਾਜਨੀਤੀ ਔਰ ਸੇਵਾ ਔਰ ਨਿਸ਼ਕਾਮ ਭਾਵਨਾ ਦੇ ਨਾਲ ਕਿਸੇ ਵੀ, ਚਾਹੇ ਤੁਸੀਂ ਰਾਜਨੀਤਿਕ ਦਲ 'ਚ ਹੋ, ਚਾਹੇ ਤੁਸੀਂ ਹੁਣ ਜਿਵੇਂ ਸਾਡੀ ਐਸੋਸੀਏਸ਼ਨ ਹੈ, ਬਾਰ ਕੌਂਸਲ ਹੈ ਪੰਜਾਬ ਹਰਿਆਣਾ ਦੀ, ਜਦੋਂ ਤੁਸੀਂ ਨੇਕ ਨੀਤੀ ਨਾਲ ਕੰਮ ਕਰਦੇ ਹੋ ਨਾ, ਤਾਂ ਨੈਚੁਰਲੀ ਲੋਕ ਜਿਹੜੇ ਆ ਤੁਹਾਡੇ ਨਾਲ ਜੁੜਨਾ ਚਾਹੁੰਦੇ ਔਰ ਤੁਹਾਨੂੰ ਆਪਣਾ ਆਸ਼ੀਰਵਾਦ ਵੀ ਦਿੰਦੇ ਆ।
ਖੁਸ਼ੀ ਵਾਲੀ ਗੱਲ ਹੈ, ਸ਼ਮਸ਼ੇਰ ਸਿੰਘ ਝਿੱਕਾ ਜੀ ਨੇ ਆਪਣੀ ਜੋ ਹੈਗਾ ਲਾਈਫ ਦੀ ਜਿਹੜਾ ਬੜੀ ਵੱਡੀ ਅਚੀਵਮੈਂਟ ਹੁੰਦੀ ਹੈ ਕਿ ਬੰਦਾ ਜਿਹੜਾ ਘਰ ਹੋਣਾ ਚਾਹੀਦਾ ਹੈ ਜ਼ਰੂਰੀ। ਉਹਨਾਂ ਨੇ ਬੰਗਾ ਸ਼ਹਿਰ ਵਿੱਚ ਆਪਣਾ ਜਿਹੜਾ ਬਹੁਤ ਵਧੀਆ ਲੋਕੇਸ਼ਨ 'ਤੇ ਉਹਦਾ ਘਰ ਬਣਾਇਆ। ਬਹੁਤ ਬਹੁਤ ਮੁਬਾਰਕਾਂ।
ਪਹਿਲਾਂ ਤਾਂ ਮੈਂ ਪ੍ਰੈਸ ਵਾਲੇ ਮੀਡੀਆ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਰਿਸ਼ਤੇਦਾਰੀ ਚੋਂ ਜੋ ਕਿ ਬ੍ਰਦਰ ਲਾਲ ਨੇ ਸ਼ਮਸ਼ੇਰ ਸਿੰਘ ਝਿੱਕਾ, ਜਿਸ ਨੇ ਕਿ ਆਪਣੇ ਡੈਡੀ ਦੇ ਪਗ ਚਿੰਨ੍ਹਾਂ 'ਤੇ ਚੱਲਦਿਆਂ ਹੋਇਆ ਜਿੱਥੇ ਝਿੱਕਿਆ ਦਾ ਨਾਮ ਰੋਸ਼ਨ ਕੀਤਾ, ਉੱਥੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦਾ ਨਗਰ ਦਾ ਵੀ ਨਾਮ ਉੱਚਾ ਕੀਤਾ। ਤੇ ਮੈਂ ਅੱਜ ਦੇ ਇਸ ਦਿਨ ਤੇ ਪਵਿੱਤਰ ਉਹਨਾਂ ਦੇ ਗ੍ਰਹਿ ਪ੍ਰਵੇਸ਼ ਤੇ ਸਾਰੇ ਪਰਿਵਾਰ ਨੂੰ ਤੇ ਸਾਰੇ ਆਈ ਹੋਈਆਂ ਸੰਗਤਾਂ ਨੂੰ ਮੁਬਾਰਕਬਾਦ ਦਿੰਦਾ ਹਾਂ।
ਅੱਜ ਸ਼ਮਸ਼ੇਰ ਸਿੰਘ ਝਿੱਕਾ ਉਹਨਾਂ ਦੇ ਗ੍ਰਹਿ ਪ੍ਰਵੇਸ਼ ਦੇ ਮੌਕੇ 'ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਬੜਾ ਖੁਸ਼ੀ ਦਾ ਮੌਕਾ ਇਹ, ਸਾਰੇ ਇਹਨਾਂ ਨੇ ਮਿੱਤਰਾਂ ਦੋਸਤਾਂ ਨੂੰ, ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਇਸ ਖੁਸ਼ੀ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਧੰਨਵਾਦ।
ਮੈਂ ਜੋ ਵੀ ਮੇਰੇ ਇੱਥੇ ਗ੍ਰਹਿ ਪ੍ਰਵੇਸ਼ ਤੇ ਦਰ ਦਰ ਚੱਲ ਕੇ ਮੇਰੇ ਰਿਸ਼ਤੇਦਾਰ, ਭੈਣ ਭਾਈ, ਸੱਜਣ ਮਿੱਤਰ, ਜੋ ਵੀ ਮਾਣਯੋਗ ਰਿਸਪੈਕਟਡ ਸ਼ਖਸੀਅਤਾਂ ਆਈਆਂ, ਮੈਂ ਉਹਨਾਂ ਦਾ ਆਪਣੇ ਇੱਥੇ ਗ੍ਰਹਿ ਵਿਖੇ ਪਹੁੰਚਣ ਤੇ ਧੰਨਵਾਦ ਕਰਦਾ।